ਥਾਣਾ ਫਿਲੌਰ ਨੇ 125 ਗ੍ਰਾਮ ਹੈਰੋਇਨ ਸਮੇਤ ਤਿੰਨ ਵਿਅਕਤੀ ਤੇ ਇੱਕ ਨਸ਼ਾ ਤਸਕਰ ਔਰਤ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਮੁੱਖ ਥਾਣਾ ਅਫਸਰ ਫਿਲੌਰ ਦੇ ਇੰਸਪੈਕਟਰ ਸੁਖਦੇਵ ਸਿੰਘ ਸਮੇਤ ਥਾਣਾ ਬਿਲਗਾ ਅਤੇ ਥਾਣਾ ਗੁਰਾਇਆ ਦੀ ਫੋਰਸ ਦੇ 75 ਦੇ ਕਰੀਬ ਪੁਲਿਸ ਕਰਮਚਾਰੀਆਂ ਵੱਲੋਂ ਡਰੱਗ ਹੋਟਸਪੋਟ ਘੋਸ਼ਿਤ ਕੀਤੇ ਪਿੰਡ ਸੇਲਕੀਆਣਾ ਵਿਖੇ ਸਪੈਸ਼ਲ CASO police checking operation ਕੀਤਾ ਗਿਆ। ਇਸ ਦੌਰਾਨ ਰਾਜਕੁਮਾਰ ਪੁੱਤਰ ਸਰਬਨ ਰਾਮ ਵਾਸੀ ਸੇਲਕੀਆਣਾ ਥਾਣਾ ਫਿਲੌਰ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ ਵਿੱਚੋਂ 5 ਗ੍ਰਾਮ ਹੈਰੋਇਨ, ਇੱਕ ਕਾਰ ਨੰਬਰ PB 10 CG 0078 ਬਰਾਮਦ ਕਰਕੇ ਮੁਕੱਦਮਾ ਨੰਬਰ 169 ਜੁਰਮ 21B NDPS act ਥਾਣਾ ਫਿਲੌਰ ਦਰਜ ਰਜਿਸਟਰ ਕੀਤਾ ਗਿਆ ਹੈ। ਇਸੇ ਦੌਰਾਨ ਦੌਰਾਨੇ ਸਰਚ ਇੱਕ ਮਹਿਲਾ ਨਸ਼ਾ ਤਸਕਰ ਦੀਪਾ ਪਤਨੀ ਸਿਧਾਰਥ ਉਰਫ ਸਨੀ, ਸਿਧਾਰਥ ਉਰਫ ਸਨੀ ਪੁੱਤਰ ਰਾਜਾ, ਵਿਸ਼ਾਲ ਪੁੱਤਰ ਰਾਜਾ ਵਾਸੀਆਣਾ ਸੇਲਕੀਆਣਾ ਥਾਣਾ ਫਿਲੌਰ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ੇ ਵਿੱਚ 120 ਗ੍ਰਾਮ ਹੈਰੋਇਨ ਸਮੇਤ ਡਰੱਗ ਮਨੀ 33,000 ਰੁਪਏ ਭਾਰਤੀ ਕਰੰਸੀ ਤੇ ਮੋਟਰਸਾਈਕਲ ਹੀਰੋ ਹਾਂਡਾ ਬਿਨਾਂ ਨੰਬਰੀ ਬਰਾਮਦ ਕਰਕੇ ਮੁਕੱਦਮਾ ਨੰਬਰ 170 ਜੁਰਮ 21B 27A NDPS act ਥਾਣਾ ਫਿਲੌਰ 'ਚ ਦਰਜ ਰਜਿਸਟਰ ਕੀਤਾ ਹੈ ਅਤੇ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰ ਪੁੱਛਗਿੱਛ ਕੀਤੀ ਜਾਵੇਗੀ।
ਮਾਨਯੋਗ ਡੀਆਈ ਸਾਹਿਬ ਜਲੰਧਰ ਰੇਂਜ ਸ਼੍ਰੀ ਹਰਮਨਵੀਰ ਸਿੰਘ ਜੀ ਗਿੱਲ ਆਈਪੀਐਸ, ਸ਼੍ਰੀ ਅੰਕੁਰ ਗੁਪਤਾ ਜੀ ਆਈਪੀਐਸ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਅਤੇ ਸ਼੍ਰੀ ਮੁਖਤਿਆਰ ਰਾਏ ਐਸਪੀ ਹੈੱਡਕੁਆਟਰ ਸਾਹਿਬ, ਡੀਐਸਪੀ ਸਾਹਿਬ ਸਾਡੇ ਸਰਵਨਜੀਤ ਸਿੰਘ ਸਬ ਡਿਵੀਜ਼ਨ ਫਿਲੌਰ ਅਤੇ ਤਿੰਨ ਥਾਣਿਆਂ ਦੀ ਫੋਰਸ, ਜਿਸ ਵਿੱਚ ਥਾਣਾ ਫਿਲੌਰ ਦੀ ਮੈਂ ਲੀਡ ਕਰਦਾ ਸੀ, ਮੇਰੀ ਪੁਲਿਸ ਪਾਰਟੀਆਂ ਦੀਆਂ ਵੱਖ-ਵੱਖ ਟੀਮਾਂ ਤੇ ਐਸਐਚਓ ਗੁਰਾਇਆ, ਐਸਐਚਓ ਬਿਲਗਾ, ਉਹਨਾਂ ਦੀ ਫੋਰਸ ਤੇ ਲੇਡੀ ਫੋਰਸ ਦੇ ਨਾਲ ਅਸੀਂ ਜੋ ਕੱਲ੍ਹ ਮਿਤੀ 21/6/24 ਨੂੰ ਸਵੇਰ 6 ਵਜੇ ਤੋਂ ਲੈ ਕੇ 2 ਵਜੇ ਤੱਕ ਪਿੰਡ ਸੇਲਕੀਆਣਾ, ਜੋ ਨਵਾਂ ਸ਼ਹਿਰ ਰੋਡ ਤੇ ਸਥਿਤ ਆ, ਜਿੱਥੇ 31 ਦੇ ਕਰੀਬ ਜੋ ਮਰਦ ਔਰਤਾਂ ਹੈਬਚੁਅਲ ਅਫੈਂਡਰ ਨੇ, ਜਿਨ੍ਹਾਂ ਦੇ ਉੱਤੇ ਵੱਖ-ਵੱਖ ਪਹਿਲਾਂ ਵੀ ਜੋ ਡਰੱਗ ਐਕਟ ਦੇ ਹੇਠ ਮੁਕੱਦਮੇ ਦਰਜ ਆ, ਉਹਨਾਂ ਦੇ ਘਰਾਂ ਨੂੰ ਅਸੀਂ ਜੋ ਕੋਰਡਨ ਕਰਕੇ CASO ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਅਸੀਂ ਇੱਕ ਲੇਡੀ ਅਤੇ ਉਸ ਦਾ ਹਸਬੈਂਡ, ਜਿਸ ਦਾ ਨਾਮ ਸਿਧਾਰਥ ਅਤੇ ਲੇਡੀ ਦਾ ਨਾਮ ਦੀਪਾ ਅਤੇ ਇੱਕ ਸਿਧਾਰਥ ਦਾ ਛੋਟਾ ਭਰਾ ਵਿਸ਼ਾਲ ਸਨ ਆਫ ਰਾਜਾ, ਸਾਰੇ ਰੈਜ਼ੀਡੈਂਟ ਸੇਲਕੀਆਣਾ ਦੇ ਨੇ। ਇਹਨਾਂ ਨੂੰ ਅਸੀਂ ਕਾਬੂ ਕੀਤਾ, ਜੋ CASO ਆਪਰੇਸ਼ਨ ਦੇ ਕੋਰਡਨ ਤੋੜ ਕੇ ਨਵਾਂਸ਼ਹਿਰ ਰੋਡ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਜਿਨ੍ਹਾਂ ਨੂੰ ਚੈਕਿੰਗ ਦੇ ਦੌਰਾਨ ਸਾਡੇ ਚੌਂਕੀ ਇੰਚਾਰਜ ਸੁਖਦੇਵ ਸਿੰਘ ਏਐਸਆਈ ਚੌਕੀ ਲਸਾੜਾ, ਉਹਨਾਂ ਦੀ ਟੀਮ ਨੇ ਉਹਨੂੰ ਕਾਬੂ ਕੀਤਾ, ਜਿਸ ਵਿੱਚ ਇੱਕ ਰਾਜਕੁਮਾਰ ਨਾਮ ਦਾ ਆਦਮੀ ਸੀ, ਉਹ ਗੱਡੀ ਦੇ ਵਿੱਚ ਫਰਾਰ ਹੋਣ ਦੀ ਕੋਸ਼ਿਸ਼ ਕਰਨ ਲੱਗਾ, ਜਿਸ ਪਾਸੋਂ 5 ਗ੍ਰਾਮ ਹੈਰੋਇਨ ਬਰਾਮਦ ਹੋਈ। ਉਸ ਦੇ ਬਰਖਲਾਫ ਮੁਕੱਦਮਾ ਨੰਬਰ 169 ਦਰਜ ਕੀਤਾ ਗਿਆ ਅਤੇ ਉਸ ਦੀ ਜੋ ਗੱਡੀ ਜਿਹੜੀ ਆ ਉਹਦੀ ਰਿਕਵਰੀ ਕੀਤੀ ਗਈ ਆ। ਇਸ ਤੋਂ ਉਪਰੰਤ ਸਬ ਇੰਸਪੈਕਟਰ ਸੁਖਵਿੰਦਰ ਸਿੰਘ ਮੁਲਤਾਨੀ, ਚੌਂਕੀ ਇੰਚਾਰਜ ਅਪਰਾ ਵੱਲੋਂ ਜੋ ਲੇਡੀ ਦੀਪਾ ਅਤੇ ਉਸ ਦਾ ਹਸਬੈਂਡ ਸਿਧਾਰਥ ਤੇ ਸਿਧਾਰਥ ਦਾ ਛੋਟਾ ਭਰਾ ਵਿਸ਼ਾਲ, ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਮੋਟਰਸਾਈਕਲ ਅਤੇ 120 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਆ ਔਰ ਜਿਨ੍ਹਾਂ ਨੂੰ ਅਸੀਂ ਵੱਖ-ਵੱਖ ਮੁਕੱਦਮਿਆਂ ਵਿੱਚ ਗ੍ਰਿਫਤਾਰ ਕਰਕੇ ਅੱਜ ਕੋਰਟ ਵਿੱਚ ਪੇਸ਼ ਕੀਤੇ ਜਾ ਰਹੇ ਆ, ਜਿਨ੍ਹਾਂ ਨੇ ਜੋ ਹੁਣ ਤੱਕ ਆਪਣੀ ਮੁੱਢਲੀ ਇੰਟਰੋਗੇਸ਼ਨ ਦੇ ਵਿੱਚ ਇਹ ਮੰਨਿਆ ਕਿ ਸਿਧਾਰਥ ਜੋ ਆਪਣੀ ਵਾਈਫ ਅਤੇ ਆਪਣੀ ਸੱਸ ਬਿੰਦਰ ਵਾਸੀ ਲਖਪੁਰ, ਥਾਣਾ ਸਦਰ ਬੰਗਾ, ਇਹ ਜਦੋਂ ਉੱਤੇ ਪ੍ਰੈਸ਼ਰ ਪੈਂਦਾ ਆ, ਪੁਲਿਸ ਦੀ ਚੈਕਿੰਗ ਹੁੰਦੀ ਆ, ਤਾਂ ਇਹ ਆਪਣੇ ਪਿੰਡ ਸੇਲਕੀਆਣੇ ਆ ਕੇ ਵਸਣ ਲੱਗ ਜਾਂਦੇ ਆ। ਫਿਰ ਇਹ ਇੱਥੇ ਚਿੱਟਾ ਵੇਚਣ ਦਾ ਧੰਦਾ ਕਰਦੇ ਆ। ਜਦ ਫਿਲੌਰ ਪੁਲਿਸ ਦਾ ਪ੍ਰੈਸ਼ਰ ਹੁੰਦਾ ਤਾਂ ਇਹ ਲਖਪੁਰ ਪਿੰਡ ਵਿੱਚ ਚਲੇ ਜਾਂਦੇ ਆ, ਜੋ 2018 ਦੇ ਵਿੱਚ ਇਹ ਸਾਰੇ ਫੈਮਿਲੀ ਦਿੱਲੀ ਤੋਂ, ਰੋਹਿਣੀ ਤੋਂ ਜੋ 3 ਕਿਲੋਗ੍ਰਾਮ ਹੈਰੋਇਨ ਦੀ ਖਰੀਦ ਕਰਕੇ ਲੈ ਕੇ ਆ ਰਹੇ ਸੀ, ਜਿੱਥੇ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ, ਜੋ ਇਹ ਲੇਡੀਜ਼ ਉੱਥੋਂ ਭੱਜ ਆਈਆਂ ਸੀ ਔਰ ਸਿਧਾਰਥ ਜੋ ਤਿਹਾੜ ਜੇਲ੍ਹ ਦੇ ਵਿੱਚ ਬੰਦ ਰਿਹਾ, ਜਿੱਥੇ ਇਹਦਾ ਇੱਕ ਆਈਕੇ ਨਾਮ ਦਾ ਨਾਈਜੀਰੀਅਨ ਵੀ ਜੇਲ੍ਹ ਵਿੱਚ ਬੰਦ ਸੀ, ਉਸ ਨਾਲ ਇਹਦੀ ਜੋ ਮੇਲ ਮਿਲਾਪ ਹੋਇਆ ਸੀ। ਆਫਟਰ ਪੈਰੋਲ ਤੇ ਆਉਣ ਤੇ ਆਈਕੇ ਵੀ ਅੱਜ ਕੱਲ੍ਹ ਪੈਰੋਲ ਤੇ ਜੋ ਬਾਹਰ ਹੈ, ਇਹ ਉਹਦੇ ਨਾਲ ਸੰਪਰਕ ਕਰਕੇ ਦਿੱਲੀ ਉਹਨੂੰ ਜੋ ਪੈਸੇ ਜੋ ਨੈੱਟ ਬੈਂਕਿੰਗ ਦੇ ਜ਼ਰੀਏ ਭੇਜਦਾ ਆ, ਉਹ ਇਹਨੂੰ ਇੱਥੇ ਆ ਕੇ ਡਿਲੀਵਰੀ ਦੇ ਕੇ ਜਾਂਦੇ ਨੇ। ਕਦੇ ਲਵਲੀ ਯੂਨੀਵਰਸਿਟੀ ਦੇ ਨੇੜੇ ਇਹਨੇ ਦੱਸਿਆ, ਕਦੇ ਜੋ ਮੰਢਾਲੀ ਸ਼ਰੀਫ ਦੇ ਨੇੜੇ ਇੱਕ ਦੋ ਵਾਰ ਇਹਨੂੰ ਸਪਲਾਈ ਦਿੱਤੀ ਹੈ, ਫਿਰ ਇਹਨੂੰ ਇਹਦੇ ਪਿੰਡ ਤੱਕ ਜਾਂ ਲੁਧਿਆਣੇ ਨੇੜੇ ਆ ਕੇ ਉਹ ਸਪਲਾਈ ਦੇ ਕੇ ਜਾਂਦੇ ਨੇ।
ਸਰ, ਇਸ ਤੋਂ ਇਲਾਵਾ ਹੋਰ ਵੀ ਕੋਈ ਤੇ ਮੁਕੱਦਮੇ ਦਰਜ ਹੈਗੇ ਆ?
ਹਾਂਜੀ, ਇਹਦੇ ਤੇ ਜੋ ਸਪੈਸ਼ਲ ਸੈੱਲ ਦਿੱਲੀ ਵਿੱਚ 100 ਨੰਬਰ ਮੁਕੱਦਮਾ ਦਰਜ ਆ, ਮਿਤੀ 31/18 21 85 NDPS Act, police station special cell ਨਵੀਂ ਦਿੱਲੀ, ਅਤੇ ਜੋ ਇਹਦਾ ਭਰਾ ਵਿਸ਼ਾਲ ਆ, ਉਸ ਦੇ ਖਿਲਾਫ ਵੀ 228 ਨੰਬਰ ਮੁਕੱਦਮਾ ਜੋ ਸਾਡੇ ਥਾਣੇ ਵਿੱਚ ਹੀ ਆ, ਲੜਾਈ ਝਗੜੇ ਦਾ, 354, 324, 148, 149 IPC ਦੇ ਵਿੱਚ ਜਿਹੜਾ ਇਹਨੂੰ ਉਸ ਵਿੱਚ ਵੀ ਗ੍ਰਿਫਤਾਰ ਕੀਤਾ ਜਾ ਰਿਹਾ, ਉਸ ਵਿੱਚ ਇਹ ਫਰਾਰ ਚੱਲ ਰਿਹਾ ਸੀ।